ਮੈਂ ਡਾਕਟਰ ਨਛੱਤਰ ਪਾਲ, MLA Nawanshahr, ਸ਼ਹੀਦਾਂ ਨੂੰ ਸਮਰਪਿਤ ਹੋਣ ਲਈ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਰਾਹੋਂ ਤੋਂ ਸਵੇਰੇ ਪੈਦਲ ਯਾਤਰਾ ਸਮੁੱਚੀ ਸੰਗਤ ਨੇ ਸ਼ਹਿਰ ਵਾਸੀਆਂ ਦੇ ਨਾਲ ਰਲ ਕੇ ਸ਼ੁਰੂ ਕੀਤੀ ਔਰ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਨਤਮਸਤਕ ਹੋਣ ਜਾ ਰਹੇ ਹਾਂ, ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਆਪਣਾ ਪਰਿਵਾਰ, ਆਪਣਾ ਸਰਬੰਸ ਇਸ ਦੇਸ਼ ਲਈ, ਕੌਮ ਲਈ, ਸਮਾਜ ਲਈ, ਸਾਡੇ ਲਈ ਵਾਰਿਆ। ਕਿਉਂਕਿ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲੇ ਤਾਂ ਸਰਸਾ ਨਦੀ ਦੇ ਕੰਢੇ ਉਹਨਾਂ ਦਾ ਪਰਿਵਾਰ ਵਿਛੜਿਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਗੁਰੂ ਸਾਹਿਬ, ਵੱਡੇ ਸਾਹਿਬਜ਼ਾਦੇ ਸਾਹਿਬ ਕੌਰ ਮਾਤਾ ਔਰ ਮਨੀ ਸਿੰਘ ਜੀ, ਸਮੁੱਚੇ ਤਿੰਨ ਥਾਂ ਤੇ ਪਰਿਵਾਰ ਵਿਛੜਿਆ। ਔਰ ਉਸੇ ਤਰ੍ਹਾਂ ਤੁਸੀਂ ਦੇਖਿਆ ਗੁਰੂ ਸਾਹਿਬ ਭੱਠਾ ਸਾਹਿਬ ਆਏ, ਭੱਠਾ ਸਾਹਿਬ ਤੋਂ ਬਾਅਦ ਚਮਕੌਰ ਦੀ ਗੜ੍ਹੀ ਗਏ। ਚਮਕੌਰ ਦੀ ਗੜ੍ਹੀ ਦੇ ਅੰਦਰ ਵੱਡੇ ਸਾਹਿਬਜ਼ਾਦੇ ਸਿੰਘ ਭਾਈ ਜੀਵਨ ਸਿੰਘ, ਭਾਈ ਸੰਗਤ ਸਿੰਘ ਜੀ ਸ਼ਹੀਦ ਹੋਏ। ਉਸ ਤੋਂ ਬਾਅਦ ਗੁਰੂ ਸਾਹਿਬ ਇਸ ਪਵਿੱਤਰ ਧਰਤੀ ਤੇ ਆਏ, ਜਿੱਥੇ ਉਹਨਾਂ ਨੇ ਆਰਾਮ ਕੀਤਾ ਔਰ ਗੁਲਾਬ ਜੀ, ਪੰਜਾਬ ਸਿੰਘ ਜੀ ਜਿਹੜੇ ਚੌਧਰੀ ਸੀਗੇ, ਉਹਨਾਂ ਦੇ ਘਰ ਰੁਕੇ ਔਰ ਗਨੀ ਖਾਂ, ਨਬੀ ਖਾਂ, ਜਿਨ੍ਹਾਂ ਨੂੰ ਅੱਜ ਪੂਰਾ ਦੇਸ਼, ਸਮੁੱਚਾ ਵਿਸ਼ਵ ਨਤਮਸਤਕ ਹੋ ਰਿਹਾ, ਉਹਨਾਂ ਦੇ ਘਰ ਰੁਕੇ। ਇਸ ਪਵਿੱਤਰ ਧਰਤੀ ਤੇ ਜਿਨ੍ਹਾਂ ਨੇ ਅੱਜ ਦੇ ਦਿਨ ਦੇਖੋ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਕੋਹਲੂ 'ਚ ਪੀੜਿਆ ਗਿਆ, ਜਿਨ੍ਹਾਂ ਦਾ ਕਸੂਰ ਸੀ ਕਿ ਉਹਨਾਂ ਨੇ ਦੁੱਧ ਪਿਲਾਇਆ ਉਸ ਬੱਚਿਆਂ ਨੂੰ ਔਰ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਜਾਬਰ ਵੱਲੋਂ। ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਆਪਾਂ ਨੂੰ, ਜੇ ਆਪਾਂ ਉਹਨਾਂ ਨੂੰ ਯਾਦ ਕਰਾਂਗੇ, ਅੱਗੇ ਦੱਸਾਂਗੇ, ਤਾਂ ਹੀ ਇਹ ਲੋਕਾਂ ਦੇ ਅੰਦਰ ਉਹਨਾਂ ਦਾ ਸਤਿਕਾਰ, ਪਿਆਰ ਜਿੱਦਾਂ ਬਹੁਤ ਪਹਿਲਾਂ ਹੀ ਆ, ਆਪਾਂ ਨੂੰ ਵਧਾਉਣਾ ਚਾਹੀਦਾ। ਅੱਜ ਅਸੀਂ ਗੁਰੂ ਸਾਹਿਬ ਦੇ ਇਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣਾ ਹੈ, ਤਾਂ ਜੋ ਗੁਰੂ ਸਾਹਿਬ ਨੇ ਜੋ ਐਡਾ ਵੱਡੀ ਸਾਡੇ ਲਈ ਕੁਰਬਾਨੀ ਕੀਤੀ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਪਿਛਲੇ ਦਿਨੀਂ ਸੈਸ਼ਨ ਹੋਇਆ, ਮੈਂ ਉਸ ਸੈਸ਼ਨ 'ਚ ਵੀ ਬੋਲਿਆ ਸੀ ਕਿਉਂਕਿ ਇਸ ਪਵਿੱਤਰ ਧਰਤੀ ਤੋਂ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਕਿ ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਜਿਨ ਕੀ ਜਾਤ ਗੋਤ ਕੁਲ ਨਾਹੀ, ਸਰਦਾਰੀ ਨਾ ਭਈ ਕਤਾਹੀ, ਤਿਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਔਰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਜੋ ਉਹਨਾਂ ਨੇ ਸਾਨੂੰ ਦਿੱਤਾ, ਸਾਡਾ ਵੀ ਫਰਜ਼ ਬਣਦਾ ਉਹਨਾਂ ਦੀ ਫਿਲਾਸਫੀ, ਉਹਨਾਂ ਦੀ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾਈਏ, ਤਾਂ ਜੋ ਜਿਨ੍ਹਾਂ ਨੇ ਖਾਲਸਾ ਪੰਥ ਸਾਡੇ ਲਈ ਸਜਾਇਆ, ਜਿਹੜੀਆਂ ਉਸ ਵੇਲੇ ਮਨੁੱਖਤਾ ਦੇ ਉੱਤੇ ਪਾਬੰਦੀਆਂ ਲੱਗੀਆਂ ਸੀ, ਉਹਨਾਂ ਨੂੰ ਹਟਾਉਣ ਦੇ ਲਈ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਬਹੁਤ ਵੱਡੀ ਕ੍ਰਾਂਤੀ ਇਸ ਦੇਸ਼ ਦੇ ਅੰਦਰ ਕੀਤੀ। ਅੱਜ ਉਸ ਧਰਤੀ ਨੂੰ ਨਤਮਸਤਕ ਹੋਣ ਲਈ ਆਏ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਉਹਨਾਂ ਦਾ ਸੰਦੇਸ਼ ਸੀ, ਉਹਨਾਂ ਦੀ ਵਿਚਾਰਧਾਰਾ ਸੀ, ਉਹ ਘਰ ਘਰ ਪਹੁੰਚੇ, ਤਾਂ ਜੋ ਸਾਰਾ ਜਿਹੜਾ ਵਿਸ਼ਵ ਹੈ ਉਹ ਸੁਖੀ ਵਸ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ। ਇਹ ਪਹਿਲੀ ਯਾਤਰਾ ਜੀ।
ਅੱਛਾ ਜੀ, ਅੱਗੇ ਵੀ ਚੱਲਦੀ ਰਹੇਗੀ?
ਗੁਰੂ ਸਾਹਿਬ ਦੀ ਕਿਰਪਾ ਹੋਈ ਤਾਂ ਚਲਾਵਾਂਗੇ।
ਕਿੰਨੇ ਵਜੇ ਚੱਲੇ ਸੀ?
ਅਸੀਂ ਲਗਭਗ 11, 10:30, 11 ਵਜੇ ਚੱਲੇ ਸੀ ਰਾਹੋਂ।
ਕਿੱਥੇ ਕਿੱਥੇ ਦੀ ਸੰਗਤ ਹੈ ਜੀ?
ਇਹ ਸਾਰੀ ਰਾਹੋਂ ਦੀ ਸੰਗਤ ਹੈ, ਰਾਹੋਂ ਦੀ ਇਲਾਕੇ ਦੀ, ਔਰ ਜਿਹੜੇ ਸਾਥੀ ਸੀਗੇ ਕੁਛ ਚੱਲਦੇ ਆਏ, ਕੁਛ ਅੱਗੇ ਰਲ ਗਏ, ਕੋਈ ਅੱਗੇ ਰਲ ਗਏ। ਔਰ ਗੁਰੂ ਸਾਹਿਬ ਨੇ ਬਹੁਤ ਵੱਡਾ ਬਲ ਉਦਮ ਬਖਸ਼ਿਆ ਵੀ ਸਾਰੇ ਸਾਥੀ ਐਨ ਸਿਹਤਯਾਬ, ਸਿਹਤਯਾਬ ਔਰ ਸਿਹਤਯਾਬੀ। ਮੈਂ ਆਪਣੇ ਹਲਕੇ ਦੇ ਇਲਾਕੇ ਦੀ ਸੰਗਤ ਦੀ ਵੀ ਸਿਹਤਯਾਬੀ ਲਈ ਅਰਦਾਸ ਬੇਨਤੀ ਕਰਾਂਗਾ, ਸਾਡਾ ਇਲਾਕਾ ਤੰਦਰੁਸਤ ਰਹੇ, ਤਰੱਕੀਆਂ ਬਖਸ਼ੇ, ਅੱਗੇ ਵਧੇ ਔਰ ਇਸ ਵਿਚਾਰਧਾਰਾ ਨੂੰ ਅੱਗੇ ਵਧਾਵੇ। ਧੰਨਵਾਦ।
ਹਾਂਜੀ।
ਮੈਂ ਪ੍ਰਵੀਨ ਬੰਗਾ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਅਸੀਂ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ, ਉਹਨਾਂ ਨੂੰ ਯਾਦ ਕਰਨ ਦੇ ਲਈ, ਜੋ ਪੂਰੀ ਦੁਨੀਆ ਅੱਜ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ, ਔਰ ਡਾਕਟਰ ਨਛੱਤਰਪਾਲ ਜੀ, ਐਮਐਲਏ ਹਲਕਾ ਨਵਾਂਸ਼ਹਿਰ, ਜਿਨ੍ਹਾਂ ਦੀ ਅਗਵਾਈ ਸਮੁੱਚੀ ਸੰਗਤ ਅੱਜ ਇੱਥੇ ਮਾਛੀਵਾੜਾ, ਜੋ ਗੁਰੂਆਂ ਦੀ ਚਰਨ ਛੋਹ ਧਰਤੀ ਹੈ, ਔਰ ਉਹਨਾਂ ਔਖੇ ਸਮੇਂ 'ਚ ਜਿਹੜਾ ਇਹ ਸਮਾਂ ਇੱਥੇ ਬਤੀਤ ਕੀਤਾ, ਅੱਜ ਉਸ ਧਰਤੀ ਨੂੰ ਅਸੀਂ ਨਮਨ ਕਰਨ ਦੇ ਲਈ ਇੱਥੇ ਆਏ ਹਾਂ। ਔਰ ਇਸ ਧਰਤੀ ਤੋਂ ਪ੍ਰੇਰਨਾ ਲੈਣ ਦੇ ਲਈ ਕਿ ਜਿਨ੍ਹਾਂ ਨੇ ਦੇਸ਼ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਾਂਝੀਵਾਲਤਾ ਦੇ ਲਈ ਸਮਾਜਿਕ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਇੱਕ ਜਿਹੜਾ ਮੈਸੇਜ ਦੇਣ ਦੀ ਲੜਾਈ ਲੜੀ ਸੀ, ਉਸ ਲੜਾਈ 'ਚ ਉਹਨਾਂ ਨੇ ਸਮੁੱਚਾ ਪਰਿਵਾਰ ਸਰਬੰਸ ਜਿਹੜਾ ਕੁਰਬਾਨ ਕੀਤਾ ਹੈ। ਅਜਿਹੀ ਕੁਰਬਾਨੀ ਦੁਨੀਆ 'ਚ ਨਹੀਂ ਤੁਹਾਨੂੰ ਨਹੀਂ ਮਿਲੇਗੀ, ਅਜਿਹੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਸਮੁੱਚੇ ਪਰਿਵਾਰ ਦੀ ਜਿਹੜੀ ਕੁਰਬਾਨੀ ਹੈ। ਅੱਜ ਸਾਨੂੰ ਉਹਨਾਂ ਕੁਰਬਾਨੀਆਂ ਨੂੰ ਯਾਦ ਕਰਕੇ ਸਮਾਜ ਵਿੱਚ ਜੋ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਰਸਤਾ ਦੱਸਿਆ ਸੀ, ਜੋ ਗੁਰੂਆਂ ਨੇ ਸੰਦੇਸ਼ ਦਿੱਤਾ ਸੀ ਸਾਂਝੀਵਾਲਤਾ ਦਾ, ਉੱਥੇ ਚੱਲੀਏ ਤਾਂ ਜੋ ਅਸੀਂ ਗੁਰੂਆਂ ਦੇ ਸੁਪਨਿਆਂ ਨੂੰ ਸਾਕਾਰ ਕਰ ਸਕੀਏ। ਇਹੀ ਅੱਜ ਦੇ ਇਸ ਮੌਕੇ ਤੇ ਉਹਨਾਂ ਨੂੰ ਨਮਨ ਕਰਦੇ ਹੋਏ ਔਰ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਸਮੁੱਚੇ ਜਿਹੜਾ ਉਹਨਾਂ ਨੂੰ, ਉਹਨਾਂ ਦੀਆਂ ਸ਼ਹਾਦਤ ਨੂੰ ਯਾਦ ਕਰਦੇ ਹੋਏ ਨਮਨ ਕਰਦੇ ਆਓ, ਉਹਨਾਂ ਤੋਂ ਪ੍ਰੇਰਨਾ ਲੈ ਕੇ ਸਮਾਜਿਕ ਜਿਹੜਾ ਏਕਤਾ ਭਾਈਚਾਰੇ ਨੂੰ ਮਜ਼ਬੂਤ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਮੈਂ ਹੇਮੰਤ ਰਣਦੇਵ, ਐਕਸ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਰਾਹੋਂ। ਅੱਜ ਅਸੀਂ ਡਾਕਟਰ ਐਮਐਲਏ ਨਛੱਤਰਪਾਲ ਜੀ ਦੀ ਅਗਵਾਈ ਦੇ ਵਿੱਚ ਸਾਰੇ ਜਿੰਨੀ ਸਾਡੀ ਸੰਗਤ ਆ, ਭਾਈਚਾਰਕ ਤੌਰ ਤੇ ਸਾਰੇ ਕਮਿਊਨਿਟੀਆਂ ਦੇ ਲੋਕ ਅੱਜ ਸ਼ਹੀਦਾਂ ਦੀ ਧਰਤੀ ਨੂੰ ਮੱਥਾ ਟੇਕਣ ਵਾਸਤੇ ਰਾਹੋਂ ਤੋਂ ਪੈਦਲ ਯਾਤਰਾ ਕਰ ਰਹੇ ਆ। ਸਵੇਰ ਤੋਂ ਬੜੇ ਉਤਸ਼ਾਹ ਦੇ ਨਾਲ ਸ਼ਹੀਦਾਂ ਨੂੰ ਉਹਨਾਂ ਦਾ ਮੱਥਾ ਟੇਕ ਕੇ ਆਸ਼ੀਰਵਾਦ ਲੈਣ ਵਾਸਤੇ ਸਾਰੇ ਜਣੇ ਆਏ ਆ। ਸੋ ਮੈਂ ਜਿੰਨੀ ਵੀ ਸਾਰੀ ਸੰਗਤ ਆਈ ਆ, ਉਹਨਾਂ ਨੂੰ ਅੱਜ ਇਹ ਬੇਨਤੀ ਕਰਦਾ ਵੀ ਜੋ ਸ਼ਹੀਦਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕੁਰਬਾਨੀ ਦੀ ਮਿਸਾਲ ਆ, ਐਸੀ ਮਿਸਾਲ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀ, ਚਾਹੇ ਆਪਾਂ ਸਾਰੇ ਵਰਲਡ ਦੇ ਵਿੱਚ ਦੇਖ ਲਈਏ। ਸੋ ਉਹਨਾਂ ਤੋਂ ਆਪਾਂ ਨੂੰ ਪ੍ਰੇਰਨਾ ਲੈ ਕੇ ਜੋ ਉਹਨਾਂ ਨੇ ਸਾਨੂੰ ਸਾਰੇ ਜਗਤ ਨੂੰ ਇੱਕ ਮੋਤੀ ਮਾਲਾ ਦੇ ਇੱਕ ਮੋਤੀ ਦੀ ਤਰ੍ਹਾਂ ਰਹਿਣ ਦਾ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ ਸੀਗਾ, ਭਾਈਚਾਰਕ ਸਾਂਝ ਰੱਖਣ ਦਾ ਉਪਦੇਸ਼ ਦਿੱਤਾ ਸੀ, ਉਹਦੇ ਵਿੱਚ ਰਹਿ ਕੇ ਚੱਲਣਾ ਚਾਹੀਦਾ ਹੈ। ਧੰਨਵਾਦ ਜੀ।
ਹਾਂਜੀ, ਦੱਸੋ ਨਾਮ।
ਮੈਂ ਸਰਬਜੀਤ ਜਾਫਰਪੁਰ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ।
ਕੀ ਕਹੋਗੇ ਅੱਜ ਦਾ?
ਅੱਜ ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਨਛੱਤਰਪਾਲ ਜੀ ਰਹਿਨੁਮਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਸੀਂ ਰਾਹੋਂ ਤੋਂ ਇਸ ਪੈਦਲ ਯਾਤਰਾ ਦੀ ਸ਼ੁਰੂਆਤ ਕੀਤੀ ਆ। ਅੱਜ ਸ਼ਹੀਦਾਂ ਦੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਸ਼ਹਾਦਤ ਨੂੰ ਨਤਮਸਤਕ ਕਰਨਾ ਸੀ। ਅੱਜ ਸ਼ਹੀਦਾਂ ਦੀ ਧਰਤੀ ਤੇ ਆਏ ਆ। ਇੱਥੇ ਸਾਰੀਆਂ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।